ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੋਂ ਮੁੰਡੇ ਪਿੰਡ ਤੋਂ ਆ ਲੁਹਾਰਾਂ ਨੂੰ ਕੱਚਾ ਪਇਆ ਨਿਕਲਦਾ ਤੇ ਮੈਂ ਇੱਧਰ ਦੀ ਜਾ ਰਿਹਾ ਸੀਗਾ ਤੇ ਮੈਂ ਕੁਝ ਦੇਖਿਆ ਇਸ ਪਏ ਦੇ ਉੱਪਰ, ਤੇ ਮੈਂ ਇੱਕ ਪ੍ਰਚਾਰਕ ਹੋਣ ਦੇ ਨਾਤੇ ਆਪਣਾ ਫਰਜ਼ ਸਮਝਦੇ ਹੋਏ ਤੇ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਵੀ ਬੰਦਾ ਆਪਣੀ ਹੱਕ ਸੱਚ ਦੀ ਕਮਾਈ ਜਿਹੜੀ ਹੈ, ਉਹ ਜਿਹੜੇ ਅਖੌਤੀ ਲੋਕ ਨੇ ਉਹ ਕਿਸ ਤਰ੍ਹਾਂ ਅੰਧ ਵਿਸ਼ਵਾਸ ਦੇ ਵਿੱਚ ਫਸਾ ਕੇ ਤੇ ਤੁਹਾਡੇ ਪੈਸੇ ਦੀ, ਤੁਹਾਡੇ ਸਮੇਂ ਦੀ ਬਰਬਾਦੀ ਕਰਦੇ ਆ। ਔਰ ਜਿੱਥੇ ਸਾਡਾ ਫਰਜ਼ ਹੈ ਵੀ ਆਪਣੇ ਬਜ਼ੁਰਗਾਂ ਦੀ ਸੰਭਾਲ ਕਰੀਏ, ਇਹ ਜਿਹੜੀਆਂ ਚੀਜ਼ਾਂ ਆ ਜਿਹੜੀਆਂ ਸਾਡੇ ਬਜ਼ੁਰਗ ਮੰਗਦੇ ਨੇ ਉਹਨਾਂ ਨੂੰ ਲਿਆ ਕੇ ਦਈਏ, ਪਰ ਉਹ ਚੀਜ਼ਾਂ ਤੁਸੀਂ ਦੇਖੋ ਵੀ ਕਿਸ ਤਰ੍ਹਾਂ ਸੜਕਾਂ 'ਤੇ ਸੁੱਟੀਆਂ ਜਾ ਰਹੀਆਂ ਆ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਆ, ਦੇਖਿਓ ਮਾੜਾ ਜਿਹਾ। ਮੈਂ ਸਿਰਫ ਜਿਹੜਾ ਜਾਗਰੂਕ ਹੀ ਕਰਨਾ ਚਾਹੁੰਦਾ ਇੱਕ ਸਿੱਖ ਹੋਣ ਦੇ ਨਾਤੇ ਵੀ ਇੱਦਾਂ ਕੁਛ ਨਹੀਂ ਹੁੰਦਾ। ਤੁਸੀਂ ਦੇਖੋ ਵੀ ਆਹ ਨਾ ਆਹ ਮਾਂਹ ਪਏ ਨੇ, ਆ ਮੇਰੇ ਹਿਸਾਬ ਨਾਲ ਸ਼ਰਾਬ ਵੀ ਰੱਖੀ ਇੱਥੇ, ਆਹ ਸੰਧੂਰ ਹੈ, ਆਹ ਨਾਰੀਅਲ ਹੈ, ਆਹ ਕੇਲੇ ਹੈ, ਆਹ ਸੇਬ। ਤੇ ਮੈਂ ਸਿਰਫ ਇਹ ਦੱਸਣਾ ਚਾਹੁੰਦਾ ਜਾਂ ਦੇਖੋ ਵੀ ਇੱਦਾਂ ਦਾ ਪਖੰਡ ਜਿਹੜਾ ਆ ਇਹਦੇ ਚੋਂ ਬਾਹਰ ਆਓ, ਇਹਦੇ ਨਾਲ ਕੁਛ ਨਹੀਂ ਹੋਣਾ। ਵੀ ਜਿਹੜੀਆਂ ਜਿਹੜੀਆਂ ਚੀਜ਼ਾਂ ਸੁੱਟਣ ਵਾਲੀਆਂ ਆ ਉਹ ਅਸੀਂ ਘਰਾਂ 'ਚ ਸਾਂਭ ਕੇ ਰੱਖੀਆਂ ਆ, ਅਤੇ ਜਿਹੜੀਆਂ ਚੀਜ਼ਾਂ ਜਿਹੜੀਆਂ ਆ ਕਿ ਉਹ ਖਾਣ ਵਾਲੀਆਂ ਆ ਉਹ ਅਸੀਂ ਬਾਹਰ ਸੁੱਟ ਰਹੇ ਹਾਂ। ਠੀਕ ਹੈ, ਹੁਣ ਇਸ ਤਰ੍ਹਾਂ ਜਿਹੜਾ ਆ ਕਿ ਹੁਣ ਆਹ ਸ਼ਰਾਬ ਆ ਮੇਰੇ ਹਿਸਾਬ ਨਾਲ ਪਈ ਹੋਈ, ਅਤੇ ਇਹ ਘਰਾਂ 'ਚੋਂ ਬਾਹਰ ਨਿਕਲਣੀ ਚਾਹੀਦੀ, ਅਤੇ ਹੁਣ ਇੱਦਾਂ ਟੂਣੇ ਕਰਨ ਨਾਲ ਤਾਂ ਘਰੋਂ ਬਾਹਰ ਨਹੀਂ ਨਿਕਲਣੀ। ਆਪਣੀਆਂ ਆਦਤਾਂ ਜਿਹੜੀਆਂ ਉਹ ਸੁਧਾਰਨੀਆਂ ਪੈਣੀਆਂ, ਗੁਰੂ ਵਾਲੇ ਬਣਨਾ ਪੈਣਾ ਆ। ਗੁਰੂ ਨਾਲ ਜੁੜ ਕੇ ਜਿਹੜਾ ਆ ਵੀ ਇੱਦਾਂ ਦੇ ਜਿਹੜੇ ਨਸ਼ੇ ਆ ਉਹ ਘਰਾਂ 'ਚੋਂ ਬਾਹਰ ਕੱਢੇ ਜਾ ਸਕਦੇ। ਅਤੇ ਬਸ ਮੈਂ ਇਹੀ ਦਿਖਾਉਣਾ ਸੀਗਾ ਵੀ ਤੁਸੀਂ ਦੇਖੋ ਇਹ ਦਾਲ ਹੈ ਵੀ ਹਰ ਚੀਜ਼ ਨੂੰ ਅੱਗ ਲੱਗੀ ਪਈ ਆ, ਵੀ ਇਹ ਫਰੂਟ ਪਏ ਨੇ, ਇਹ ਦਾਲ ਪਈ ਆ, ਲਲੇਰ ਪਿਆ, ਕੱਪੜਾ ਪਿਆ, ਵੀ ਕਿਸੇ ਨੇ ਆਪਣੇ 200-400 ਰੁਪਈਏ ਨੂੰ ਅੱਗ ਲਾਈ, ਹੋਰ ਵੀ ਕੋਈ ਸਮਾਨ ਹੋਊਗਾ। ਪਰ ਜਿਹੜਾ ਜੋ ਮੈਂ ਦੇਖਿਆ ਮੈਂ ਉਹ ਤੁਹਾਡੇ ਨਾਲ ਸਾਂਝਾ ਕੀਤਾ ਵੀ ਆਓ ਇਹ ਆਪਾਂ ਜਿਹੜਾ ਆ ਕਿ ਇਹਨਾਂ ਸਿਆਣਿਆਂ ਦੇ ਚੱਕਰ 'ਚ ਨਾ ਪਈਏ, ਇਹ ਕੋਈ ਸਿਆਣੇ ਨਹੀਂ ਆ, ਇਹ ਤੁਹਾਡੇ ਸਮੇਂ ਦੀ ਅਤੇ ਪੈਸੇ ਦੀ ਬਰਬਾਦੀ ਕਰ ਰਹੇ। ਇਹ ਅੰਧ ਵਿਸ਼ਵਾਸ ਆ। ਔਰ ਜਿੱਥੇ ਅਸੀਂ 10 ਰੁਪਈਏ ਵੀ ਜਿਹੜੇ ਆ ਨਾ ਉਹ ਸੋਚਣ ਲੱਗਿਆ 100 ਵਾਰੀ ਸੋਚਦੇ ਆ, ਅਤੇ ਇਹ ਜਿਹੜਾ ਅੰਧ ਵਿਸ਼ਵਾਸ ਆ ਸਾਡੇ ਹਜ਼ਾਰਾਂ ਰੁਪਈਆਂ ਨੂੰ ਜਿਹੜਾ ਆ ਉਹ ਜਿਹੜਾ ਕਹਿ ਲਓ ਵੀ ਉਹ ਬਰਬਾਦ ਕਰਦਾ, ਸਾਡੀ ਹੱਕ ਹਲਾਲ ਦੀ ਜਿਹੜੀ ਕਮਾਈ ਆ ਉਹਨੂੰ ਬਰਬਾਦ ਕਰਦਾ। ਜ਼ਰੂਰ ਜਿਹੜਾ ਆ ਵੀ ਲੋਕਾਂ ਨੂੰ ਸੁਚੇਤ ਕਰੋ ਵੀ ਇਹ ਜਿਹੜੇ ਫਰੂਟ ਤੁਸੀਂ ਇੱਦਾਂ ਟੂਣਿਆਂ 'ਚ ਸੁੱਟਦੇ ਹੋ, ਇਹ ਤੁਹਾਡੇ ਆਪਣੇ ਬੱਚਿਆਂ ਨੂੰ ਦਿਓ, ਬਜ਼ੁਰਗਾਂ ਨੂੰ ਦਿਓ, ਇਹ ਉਹਨਾਂ ਲਈ ਨੇ। ਇਹ ਨਾਰੀਅਲ ਹੈ, ਬੱਸਾਂ 'ਚ ਤੁਸੀਂ ਪੈਸੇ ਖਰਚ ਕੇ ਜਿਹੜਾ ਆ ਵੀ ਇਹ ਉਹੀ ਲਲੇਰ ਜਿਹੜੇ ਆ ਤੁਸੀਂ ਨਹਿਰਾਂ 'ਚ ਸੁੱਟਦੇ ਹੋ ਬਾਅਦ 'ਚ, ਅਤੇ ਉਹ ਲੋਕ ਜਿਹੜੇ ਆ ਉਹ ਇਹੀ ਲਲੇਰ ਜਿਹੜੇ ਆ ਉਹ ਫੜ ਕੇ ਨਹਿਰਾਂ 'ਚੋਂ ਉਹ ਕੱਟ ਕੇ ਥਾਲੀਆਂ 'ਚ ਰੱਖ ਕੇ ਤੁਹਾਨੂੰ ਬੱਸਾਂ 'ਚ ਖਵਾ ਜਾਂਦੇ ਆ, ਅਤੇ ਇਹ ਤੁਸੀਂ ਖਾਂਦੇ ਹੋ। ਇੱਦਾਂ ਕੁਛ ਨਹੀਂ ਹੁੰਦਾ।
ਸਾਨੂੰ ਜਿਹੜਾ ਵਹਿਮ ਭਰਮ ਤੋਂ ਬਾਹਰ ਨਿਕਲਣਾ ਚਾਹੀਦਾ। ਬਸ ਇਹੀ ਸੀਗਾ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਵੀ ਇੱਦਾਂ ਦੇ ਵਹਿਮ ਭਰਮ ਦੇ ਵਿੱਚ ਨਾ ਪਾਓ। ਜੇ ਕੋਈ ਮੁਸ਼ਕਲ ਹੈ, ਸਿੱਖੋ ਤੁਸੀਂ ਤੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਆਪਣੇ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ, ਸਤਿਗੁਰੂ ਭਲੀ ਕਰਨਗੇ। ਪਰ ਇੱਦਾਂ ਦੇ ਪਖੰਡ ਵਿੱਚ ਨਾ ਪਾਓ। ਇਹ ਜਿਹੜਾ ਪਖੰਡ ਹੈ, ਇੱਥੇ ਰੁਕਦਾ ਨਹੀਂ ਫਿਰ। ਜਿਹੜਾ ਅੰਧ ਵਿਸ਼ਵਾਸ ਹੈ, ਇਹ ਬੜਾ ਕੁਝ ਬਰਬਾਦ ਕਰਦਾ। ਇਹਨੇ ਘਰਾਂ ਦੇ ਘਰ ਬਰਬਾਦ ਕੀਤੇ, ਤਬਾਹ ਕੀਤੇ ਹੈ ਤੇ ਇਹਦੇ ਚੋਂ ਬਾਹਰ ਨਿਕਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।